ਜੈ ਹਿੰਦ, ਭਾਰਤ ਮਾਤਾ ਕੀ ਜੈ। ਕੁਝ ਸਾਲ ਪਹਿਲੇ ਨਾ ਅਸੀਂ ਸ਼ਿਵ ਸੈਨਾ ਵਿਦਿਆਲਿਆ ਦੀ ਸ਼ੁਰੂਆਤ ਕੀਤੀ ਸੀ ਅਸੀਂ ਕੋਈ 8-9 ਸਾਲ ਪਹਿਲਾਂ। ਉਹਦਾ ਮੁੱਖ ਮਕਸਦ ਸਾਡਾ ਕੀ ਸੀਗਾ ਕਿ ਸਲਮ ਏਰੀਆਜ਼ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਭਿਕਸ਼ਾ ਮੰਗਣ ਵਾਸਤੇ। ਜਦੋਂ ਬਾਜ਼ਾਰਾਂ ਵਿੱਚ ਭੇਜਿਆ ਜਾਂਦਾ ਹੈ, ਉਹਨਾਂ ਨੂੰ ਸਿੱਖਿਆ ਤੋਂ ਦੂਰ ਕੀਤਾ ਜਾਂਦਾ ਹੈ। ਕੁਝ ਫਾਇਦੇ ਵਾਸਤੇ ਜਿਹੜੇ ਪੇਰੈਂਟਸ ਹੈ, ਆਪਣੇ ਬੱਚਿਆਂ ਨੂੰ ਹੀ ਜਿਹੜਾ ਵਾ ਇਹ ਗਲਤ ਰਸਤੇ ਵਿੱਚ ਪਾ ਦਿੰਦੇ ਨੇ। ਲੇਕਿਨ ਇਹਦੇ ਵਾਸਤੇ ਮੈਨੂੰ ਪਤਾ ਚੱਲਿਆ ਸੀਗਾ ਕਿ ਚਾਈਲਡ ਵੈਲਫੇਅਰ ਡਿਪਾਰਟਮੈਂਟ ਇਹਨਾਂ ਨੇ ਬਣਾਇਆ ਹੁੰਦਾ। ਮੈਂ ਨਹੀਂ ਦੇਖਿਆ ਉਹਨੂੰ ਕੋਈ ਉਪਰਾਲਾ ਕਰਦਾ। ਮੈਂ ਬੜੀ ਵਾਰੀ ਕੰਟੈਕਟ ਕੀਤਾ ਉਹਨਾਂ ਨਾਲ, ਉਹਨਾਂ ਦੇ ਜਿਹੜੇ ਵੀ ਅਧਿਕਾਰੀ ਹੁੰਦੇ ਸੀਗੇ, ਉਹ ਫਿਰ ਕਈ ਵਾਰੀ ਮੈਨੂੰ ਉਹਨਾਂ ਨੇ ਕਹਿਣਾ ਕਿ ਅਸੀਂ ਫੜ ਕੇ ਲੈ ਕੇ ਆਉਂਦੇ ਹਾਂ, ਵਾਰਨ ਕਰਕੇ ਛੱਡ ਦਿੰਦੇ ਹਾਂ। ਵਾਰਨ ਕਰਨਾ ਤਾਂ ਮੈਨੂੰ ਕੋਈ ਫਾਇਦਾ ਦਿਖਿਆ ਹੀ ਨਹੀਂ। ਜਿਹੜਾ ਮਰਜ਼ੀ ਚੌਂਕ ਦੇਖ ਲਓ ਤੁਸੀਂ, ਉੱਥੇ ਛੋਟੇ ਛੋਟੇ ਬੱਚੇ ਕਿਸੇ ਨੇ ਚੁੱਕੇ ਹੁੰਦੇ ਆ, ਬੇਹੋਸ਼ ਹੁੰਦੇ ਨੇ। ਬੜੀ ਵਾਰੀ ਆਵਾਜ਼ ਉਠਾਈ। ਉਸ ਤੋਂ ਬਾਅਦ ਫਿਰ ਅਸੀਂ ਆਪਣੇ ਸ਼ਿਵ ਸੈਨਾ ਵਿਦਿਆਲੇ ਦੇ ਮਾਧਿਅਮ ਦੇ ਨਾਲ, ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ, ਫਿਰ ਕੁਝ ਅਸੀਂ ਜਿਹੜਾ ਪਾਠ ਅਸੀਂ ਕਰਦੇ ਓਮ ਨਮੋ ਸ਼ਿਵਾਏ ਦਾ, ਜਿਹੜਾ ਇੱਕ ਮਹੀਨਾ ਚੱਲਦਾ ਹੈ, ਉਹਦੇ ਵਿੱਚ ਸਪੀਕਰ ਸਾਡੇ ਪੂਰੇ ਮਾਰਕੀਟ ਦੇ ਵਿੱਚ ਬੋਲਦੇ ਨੇ ਤੇ ਉਹਦੇ ਵਿੱਚ ਵੀ ਅਸੀਂ ਅਪੀਲ ਕਰਦੇ ਰਹੇ ਹਾਂ ਸਾਰਿਆਂ ਨੂੰ ਕਿ ਵੀ ਜਿਹੜੀ ਭਿਕਸ਼ਾ ਮੰਗਣ ਵਾਸਤੇ ਜੇ ਤੁਹਾਡੇ ਕੋਲ ਕੋਈ ਬੱਚਾ ਆਉਂਦਾ ਤਾਂ ਉਹਨੂੰ ਭਿਕਸ਼ਾ ਨਾ ਦੇਵੋ, ਉਹਨੂੰ ਪੈਸਾ ਨਾ ਦੇਵੋ, ਉਹਨੂੰ ਕੋਈ ਖਾਣ ਪੀਣ ਦੀ ਵਸਤੂ ਜਿਹੜੀ ਆਪਣੇ ਸਾਹਮਣੇ ਖਿਲਵਾ ਦਿਓ ਜਾਂ ਉਹਨੂੰ ਕੱਪੜਾ ਲੱਤਾ ਲੈ ਕੇ ਦੇਣਾ ਤਾਂ ਉਹ ਲੈ ਦਿਓ, ਬਟ ਤੁਸੀਂ ਇਦਾਂ ਨਾ ਦਿਓ। ਉਹ ਇੱਕ ਸਾਡਾ ਉਪਰਾਲਾ ਸੀਗਾ। ਅਸੀਂ ਬੜੀ ਵਾਰੀ ਆਵਾਜ਼ ਉਠਾਈ, ਬਹੁਤ ਜ਼ਿਆਦਾ ਮਤਲਬ ਕਿ ਉਪਰਾਲਾ ਕੀਤਾ, ਬਟ ਇੰਨਾ ਸੁਣਿਆ ਨਹੀਂ ਕਿਸੇ ਨੇ ਵੀ। ਕਾਰਨ ਕੀ ਸੀਗਾ? ਥੋੜਾ ਬਹੁਤਾ ਰੋਲਾ ਜ਼ਰੂਰ ਪੈਂਦਾ ਸੀਗਾ। ਅਸੀਂ ਦੇਖਦੇ ਕਿ ਚਲੋ ਚਾਈਲਡ ਲੇਬਰ ਕਿਤੇ ਹੁੰਦੀ, ਉਹਦੇ ਵਾਸਤੇ ਇੱਕ ਦੋ ਵਾਰੀ ਰੋਲਾ ਜ਼ਰੂਰ ਪੈਂਦਾ ਸੀ, ਲੇਕਿਨ ਉਹਦੇ ਪਰਮਾਨੈਂਟ ਸੋਲੂਸ਼ਨ ਦਿਖਿਆ ਨਹੀਂ। ਪਰ ਸਾਡੀ ਭਗਵੰਤ ਮਾਨ ਸਰਕਾਰ ਜਿਹੜੀ ਹੈ, ਉਹ ਕੁਝ ਫੈਸਲੇ ਜਿਹੜੇ ਆ ਬੜੇ ਅੱਛੇ ਲੈ ਰਹੀ ਹੈ, ਜਿਹਦੇ ਕਰਕੇ ਮੈਂ ਜਿਹੜਾ ਸਾਡੇ ਮੁੱਖ ਮੰਤਰੀ ਦਾ ਫੈਨ ਬਣਿਆ ਹੋਇਆ। ਇੱਕ ਤੇ ਉਹਨਾਂ ਨੇ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਬਹੁਤ ਹੀ ਵਧੀਆ, ਲੇਕਿਨ ਜਿਹੜੀ ਉਹਨਾਂ ਨੇ ਹੁਣ ਸੈਕੰਡ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦਾ ਤੇ ਮੈਂ ਕਹਾਂਗਾ ਕਮਾਲ ਹੀ ਕਰ ਦਿੱਤੀ ਹੈ। ਕਿਉਂ? ਮੇਰਾ ਇੱਕ ਦੋਸਤ ਗਿਆ ਸੀਗਾ ਮੁੰਬਈ, ਉੱਥੇ ਜਿਹੜੀ ਉਹ ਦਰਗਾਹ ਹੈਗੀ ਹੈ, ਬਹੁਤ ਫੇਮਸ ਦਰਗਾਹ ਹੈ, ਉੱਥੇ ਕਿਤੇ ਉਹ ਜਦੋਂ ਜਾ ਰਿਹਾ ਸੀਗਾ ਤਾਂ ਉੱਥੇ ਦੋ ਬੱਚੇ ਜਿਹੜੇ ਆ ਨਾ, ਕਿਸੇ ਉਹਨਾਂ ਨੇ ਉਹ ਚੁੱਕੇ ਹੋਏ ਸੀਗੇ ਕਿ ਮੰਗਣ ਵਾਲਿਆਂ ਨੇ, ਤੇ ਉੱਥੇ ਬੈਠਾ ਹੋਇਆ ਸੀਗਾ। ਤੇ ਜਦੋਂ ਉਹਨਾਂ ਨੇ ਮੈਚ ਕਰਨ ਦੀ ਕੋਸ਼ਿਸ਼ ਕੀਤੀ ਨਾ, ਤੇ ਬੱਚਾ ਬੜਾ ਪਿਆਰਾ ਸੀਗਾ ਤੇ ਉਹ ਜਿਹੜਾ ਉਹ ਚੁੱਕਿਆ ਸੀ ਜਿਹਨੇ, ਉਹ ਬੜਾ ਰਫ ਜਿਹਾ ਸੀਗਾ ਬੰਦਾ। ਉਹਨੇ ਮੈਨੂੰ ਫੋਨ ਆਇਆ, ਸੁਮਿਤ ਮੇਰਾ ਦੋਸਤ ਹੈ, ਉਹਦਾ ਮੈਨੂੰ ਉੱਥੋਂ ਫੋਨ ਆਇਆ ਕਿ ਭਾਜੀ, ਤੁਹਾਡੇ ਇੱਥੇ ਕੋਈ ਲਿੰਕ 'ਚ ਹੈਗੇ ਨੇ, ਮੈਨੂੰ ਲੱਗ ਰਿਹਾ ਕੋਈ ਬੱਚਾ ਕਿਡਨੈਪਡ ਹੈਗਾ ਵਾ। ਤੇ ਉਹ ਜ਼ਰੂਰ ਫਿਰ ਮੈਂ ਉੱਥੇ ਬੰਬੇ ਇੱਕ ਫੋਨ ਕੀਤਾ ਆਪਣੇ ਸ਼ਿਵ ਸੈਨਾ ਵਾਲਿਆਂ ਨੂੰ, ਉਹਨਾਂ ਨੇ ਜੋ ਵੀ ਕਰ, ਉਹ ਵਾਕਿਆ ਉਹ ਬੱਚਾ ਜਿਹੜਾ ਉਹ ਕਿਡਨੈਪ ਸੀਗਾ। ਤੇ ਸੋ ਇੱਥੇ ਵੀ ਇਹੋ ਜਿਹੇ ਬੜੇ ਕੇਸਿਸ ਤਾਂ ਦਿਖਾਈ ਦੇ ਸਕਦੇ, ਕਿਉਂਕਿ ਉਦੋਂ ਜਿਹੜੇ ਬੱਚੇ ਕਿਡਨੈਪ ਹੋਏ ਹੁੰਦੇ ਨੇ, ਇੱਧਰ ਆ ਕੇ ਵਿਕ ਜਾਂਦੇ ਨੇ ਤੇ ਔਰ ਇਹੀ ਮੰਗਣ ਦੇ ਕੰਮ ਲਿਆਏ ਜਾਂਦੇ। ਅੰਮ੍ਰਿਤਸਰ 'ਚ ਜੋ ਇਹਨਾਂ ਨੇ ਕੱਲ ਕੀਤਾ ਹੈ ਜਾਂ 2 ਦਿਨ ਪਹਿਲਾਂ ਜੋ ਕੀਤਾ ਹੈ, ਕਮਾਲ ਕਰ ਦਿੱਤੀ ਹੈ, ਮਨ ਖੁਸ਼ ਕਰ ਦਿੱਤਾ ਹੈ। ਭਗਵੰਤ ਮਾਨ ਸਰਕਾਰ ਦੀ ਜ਼ਿੰਦਾਬਾਦ ਕਹਿਣ ਨੂੰ ਦਿਲ ਕਰਦਾ ਹੈ। ਔਰ ਮੈਂ ਮੰਗ ਕਰਾਂਗਾ ਸਾਡੇ ਗੁਰਦਾਸਪੁਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਅਗਰ ਕੀਤਾ ਜਾਵੇ ਤਾਂ ਬਹੁਤ ਵਧੀਆ ਰਹੇਗਾ। ਚਾਈਲਡ ਵੈਲਫੇਅਰ ਡਿਪਾਰਟਮੈਂਟ ਨੂੰ ਹੁਣ ਥੋੜੀ ਜ਼ਿੰਮੇਵਾਰੀ ਸਮਝ ਲੈਣੀ ਚਾਹੀਦੀ ਹੈ। ਅਗਰ ਬਾਹਰ ਵਾਲੇ ਲੋਕ ਵੀ ਇੱਦਾਂ ਕਰ ਸਕਦੇ, ਜੇ ਅੰਮ੍ਰਿਤਸਰ 'ਚ ਇਹ ਚੀਜ਼ ਹੋ ਸਕਦੀ ਹੈ ਤਾਂ ਸਾਡੇ ਗੁਰਦਾਸਪੁਰ 'ਚ ਵੀ ਹੋਣੀ ਚਾਹੀਦੀ ਹੈ। ਗੁਰਦਾਸਪੁਰ 'ਚ ਭਰਿਆ ਪਿਆ ਹੋਇਆ। ਤੁਸੀਂ ਬਾਜ਼ਾਰਾਂ ਵਿੱਚ ਜਾ ਕੇ ਦੇਖੋ, ਚੌਂਕਾਂ ਵਿੱਚ ਜਾ ਕੇ ਦੇਖੋ, ਰੈਸਟੋਰੈਂਟਾਂ ਦੇ ਬਾਹਰ ਦੇਖੋ, ਚੰਗੀਆਂ ਦੁਕਾਨਾਂ, ਸ਼ੋਰੂਮ ਦੇ ਬਾਹਰ ਦੇਖੋ, ਮਾਲ ਦੇ ਬਾਹਰ ਦੇਖੋ, ਤੁਹਾਨੂੰ ਇਹੋ ਜਿਹੇ ਬੱਚੇ ਤੁਹਾਨੂੰ ਆਮ ਮਿਲ ਜਾਣਗੇ।
ਤੇ ਇਸ ਲਈ ਉਹਨਾਂ ਦੇ ਅਗਰ ਭਵਿੱਖ ਆਪਾਂ ਸੁਰੱਖਿਅਤ ਕਰਨਾ ਹੈ ਔਰ ਸਾਡੇ ਦੇਸ਼ ਨੂੰ ਅਸੀਂ ਉਜਵਲ ਬਣਾਉਣਾ ਹੈ ਔਰ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਸਾਨੂੰ ਇਹਦੇ ਵਾਸਤੇ ਵੀ ਕੁਝ ਉਪਰਾਲੇ ਕਰਨੇ ਪੈਣਗੇ। ਔਰ ਮੇਰੀ ਮੰਗ ਹੈ ਸਾਡੇ ਡੀਸੀ ਸਾਹਿਬ ਅੱਗੇ ਕਿ ਸਪੈਸ਼ਲ ਕੋਈ ਉਚੇਚਾ ਆਰਡਰ ਨਿਕਾਲੋ ਇਹੋ ਜਿਹੇ ਕਿ ਇੱਥੇ ਵੀ ਡੀਐਨਏ ਟੈਸਟ ਹੋਣ ਬੱਚਿਆਂ ਦੇ, ਇੱਥੇ ਵੀ ਪੇਰੈਂਟਸ ਦੇ ਜਿਹੜੇ ਆ ਡੀਐਨਏ ਟੈਸਟ ਹੋਣ, ਤਾਂ ਕਿ ਮੈਚ ਹੋ ਸਕੇ ਕਿ ਬੱਚੇ ਉਹਨਾਂ ਦੇ ਹੈ ਕਿ ਜਾਂ ਕਿਡਨੈਪ ਹੋ ਕੇ ਆਏ ਨੇ। ਜਿਨ੍ਹਾਂ ਦੀ ਮਾਵਾਂ ਦੇ ਬੱਚੇ ਗਾਇਬ ਹੋਏ ਦੇ ਨੇ, ਉਹਨਾਂ ਨੂੰ ਰਾਹਤ ਦੇਣ ਵਾਸਤੇ ਇਹ ਉਪਰਾਲਾ ਬਹੁਤ ਵਧੀਆ ਔਰ ਇਹ ਭਗਵੰਤ ਮਾਨ ਦੀ ਬਹੁਤ ਵਧੀਆ ਜਿਹੜੀ ਪਹਿਲ ਹੈ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਧੰਨਵਾਦ।